ਆਜੋ ਭਾਈ, ਤੁਸੀਂ ਵੀ ਨਾਲ ਆਜੋ, ਕੋਈ ਗੱਲ ਨਹੀਂ, ਆਜੋ, ਕੋਈ ਗੱਲ
ਫਿਰ ਆਪਾਂ ਪਾਰਟੀ ਦੇ ਬੰਦੇ ਤੇ ਪੱਕੇ ਭਾਰ ਪੁਲਿਸ।
ਨਹੀਂ। ਨਹੀਂ ਨਹੀਂ ਨਹੀਂ, ਤੁਸੀਂ ਨੰਬਰ ਦੱਸਿਓ ਤੇ ਅੱਜ ਦਾ ਜਿਹੜਾ ਵਾ ਵੋਟਾਂ ਦਾ ਕੀ ਚੱਲ ਰਿਹਾ?
ਮੇਰਾ ਨਾਮ ਜੀ ਅਮਰੀਕ ਸਿੰਘ ਤੋੰਗ, ਵਾਰਡ ਨੰਬਰ ਤੇਈ, ਬੂਥ ਨੰਬਰ ਬੱਤੀ, ਤੇਤੀ ਔਰ ਚੌਂਤੀ।
ਹੁਣ ਤੱਕ ਕਿੰਨੇ ਪਰਸੈਂਟ ਵੋਟ ਪੈ ਗਈ?
ਦੇਖੋ ਜੀ, ਸਵੇਰ ਦੇ ਟਾਈਮ ਤੇ ਤੇ ਕਾਫੀ ਜਿਹੜੀ ਵੋਟ ਆ ਪੋਲਿੰਗ ਹੋਈ ਆ, ਬੜੇ ਸ਼ਾਂਤਪੂਰਵਕ ਨਾਲ, ਬੜੇ ਅੱਛੇ ਤਰੀਕੇ ਨਾਲ ਜਿਹੜੀ ਆ ਵੋਟ ਪੋਲਿੰਗ ਹੋਈ ਆ। ਬਾਕੀ ਗਰਮੀ ਦੇ ਕਰਕੇ ਕੁਛ ਹੁਣ ਸ਼ਾਮ ਨੂੰ ਜਨਤਾ ਨਿਕਲ ਗਈ ਔਰ ਵੋਟਾਂ ਪਾਉਣਗੇ।
ਕਿੰਨੇ ਵਜੇ ਸ਼ੁਰੂ ਹੋਈ VOTING?
VOTING ਸੱਤ ਵਜੇ ਸ਼ੁਰੂ ਹੋ ਗਈ ਸੀ ਔਰ ਦੁਨੀਆ
ਕਿੰਨੇ ਵਜੇ ਤੱਕ ਰਹੇਗੀ?
ਦੁਨੀਆ ਬਿਲਕੁਲ ਹੁਮਾ ਹੁਮਾ ਕੇ ਲਾਈਨਾਂ ਬਣਾ ਕੇ ਵੋਟ ਪਾ ਰਿਹਾ ਸੀ।
ਲੋਕਾਂ ਦਾ ਕਿੰਨਾ ਕੁ ਉਤਸ਼ਾਹ ਹੈਗਾ ਵਾ, ਗਰਮੀ ਵੀ ਬਹੁਤ।
ਲੋਕਾਂ ਦਾ ਵੇਖੋ ਜੀ ਉਤਸ਼ਾਹ ਇਹ ਆ ਵੀ ਉਹ ਆਂਦੇ ਵੀ ਜਿਹੜਾ ਚੰਗਾ ਇਨਸਾਨ ਆ, ਚੰਗਾ ਕੈਂਡੀਡੇਟ ਆ, ਜਿਹਨੇ ਕੰਮ ਕੀਤੇ ਆ, ਉਹਨੂੰ ਵੋਟ ਪਾਉਣੀ ਚਾਹੀਦੀ ਹੈ ਜੀ। ਠੀਕ ਹੈ ਜੀ। ਇਸ ਵੇਲੇ ਤੁਹਾਨੂੰ ਪਤਾ ਲੋਕ ਸਭਾ ਹਲਕਾ ਦੇ ਵਿੱਚੋਂ ਅਨਿਲ ਜੋਸ਼ੀ ਜੀ, ਜਿਹੜੇ ਪਹਿਲਾਂ ਬੀਜੇਪੀ ਦੇ ਕੈਬਨਿਟ ਮੰਤਰੀ ਵੀ ਰਹੇ ਆ ਜੀ, ਐਮ ਐਲ ਏ ਵੀ ਰਹੇ ਆ, ਉਹਨਾਂ ਦੇ ਅੱਜ ਕੰਮ ਬੋਲਦੇ ਆ ਜੀ। ਮਜੀਠਾ ਰੋਡ ਤੇ ਜਿੰਨੀਆਂ ਵੀ ਤਾਰਾਂ ਕਢਾਈਆਂ ਜੋਸ਼ੀ ਜੀ ਨੇ ਕਢਾਈਆਂ। ਬਟਾਲਾ ਰੋਡ ਵਾਲੀ ਸੜਕ ਜਿਹੜੀ ਜੋਸ਼ੀ ਨੇ ਬਣਾਈ ਜੀ। ਕਿਸਾਨਾਂ ਦੇ ਟਾਈਮ ਤੇ ਅਸਤੀਫਾ ਦਿੱਤਾ ਉਹਨੇ ਜੀ ਤੇ ਅਕਾਲੀ ਦਲ ਦੇ ਵਿੱਚ ਆਇਆ। ਦੂਜਾ ਜੀ ਜਿਹੜਾ ਨਾਲਾ ਵਾ, ਜਿੱਥੇ ਉੱਥੇ ਦਸ ਹਜ਼ਾਰ ਰੁਪਈਆ ਰੇਟ ਸੀ ਗਜ ਦਾ, ਅੱਜ ਉੱਥੇ ਇੱਕ ਲੱਖ ਰੁਪਈਆ ਗਜ ਦਾ ਰੇਟ ਹੈ ਜੀ। ਇਸ ਕਰਕੇ ਜੋਸ਼ੀ ਜੀ, ਅਨਿਲ ਜੋਸ਼ੀ ਜੀ ਬਹੁਤ ਚੰਗੇ ਕੈਂਡੀਡੇਟ ਆ ਔਰ ਧਾਕੜ ਬੰਦੇ ਨੇ ਔਰ ਕੰਮ ਕੀਤੇ ਨੇ, ਕੰਮ ਬੋਲਦੇ ਆ। ਮੈਂ ਤੇ ਉਹ ਆਨਾ ਵੀ ਵੋਟ ਪਾਓ, ਸੋਚ ਸਮਝ ਕੇ ਪਾਓ, ਜਿਹੜਾ ਕੈਂਡੀਡੇਟ ਕੰਮ ਕਰਨ ਵਾਲਾ ਜੀ ਉਹਨੂੰ ਵੋਟ ਪਾਓ। ਜੋਸ਼ੀ ਜੀ ਬਹੁਤ ਹੀ ਵਧੀਆ ਬੰਦੇ, ਧੜਕ ਬੰਦੇ ਨੇ, ਬੇਧੜਕ ਨੇ, ਖੁੱਲ੍ਹ ਕੇ ਕੰਮ ਕਰਨਗੇ। ਬਾਕੀ ਤੁਸੀਂ ਵੇਖ ਲਿਆ ਆਹ ਢਾਈ ਸਾਲ ਹੋ ਗਏ ਆਪਣੇ ਆਮ ਪਾਰਟੀ ਬਣੀ ਨੂੰ, ਇਹਨਾਂ ਦਾ ਵੇਖ ਲਿਆ ਵਾ ਕੀ ਆ, ਕੋਈ ਵੀ ਕੰਮ ਇਹਨਾਂ ਪੂਰਾ ਕਰਕੇ ਨਹੀਂ ਦੱਸਿਆ। ਦੂਜੀ ਗੱਲ ਆ ਬਹਾਨੇ, ਇਹ ਮੈਨੂੰ ਦੱਸੋ ਆਂਦੇ ਪਈ ਅਸੀਂ ਪੈਂਤੀ ਹਜ਼ਾਰ ਪੰਤਾਲੀ ਹਜ਼ਾਰ ਨੌਕਰੀ ਦਿੱਤੀ, ਕੋਈ ਬਾਂਹ ਖੜੀ ਕਰਕੇ ਦੇ ਕਹਿ ਦੇ ਵੀ ਅਸੀਂ ਨੌਕਰੀ ਦਿੱਤੀ ਆ। ਕੋਈ ਨੌਕਰੀ ਨਹੀਂ ਦਿੱਤੀ, ਲਾਰੇ, ਕੋਈ ਗਲੀ ਨਹੀਂ ਬਣਾਈ, ਕੋਈ ਕੁਛ ਨਹੀਂ ਦਾ, ਪੁਲਿਸ 'ਚ ਭਰਤੀਆਂ ਕਰ ਲਈਆਂ, ਕੁਛ ਨਹੀਂ। ਜਿਹੜੀ ਮੋਦੀ ਦੀ ਆਟਾ ਦਾਲ ਸਕੀਮ ਸੀ, ਬਾਦਲ ਸਾਹਿਬ ਨੇ ਤੋਰੀ ਜੀ, ਆਟਾ ਦਾਲ ਸਕੀਮ, ਸ਼ਗਨ ਜੋ ਮਰਜ਼ੀ ਸੀ, ਜੋ ਬਾਦਲ ਸਾਹਿਬ ਵੀ ਰਾਜ ਕਰਕੇ ਨੇ ਬਹੁਤ ਵਧੀਆ ਕੀਤਾ ਨਾ।
ਬਾਕੀ ਜਿਹੜੀ ਝਾੜੂ ਪਾਰਟੀ ਆਈ ਆ, ਇਹ ਬਾਨਵੇਂ ਸੀਟਾਂ ਨਾਲ ਕਾਮਯਾਬ ਹੋਈ ਸੀ, ਪਰ ਉਹ ਕੰਮ ਨਹੀਂ ਰਹਿ ਗਿਆ। ਜਿਸ ਤਰ੍ਹਾਂ ਝਾੜੂ ਆਇਆ ਸੀ, ਹਵਾ ਦੇ ਬੁੱਲੇ ਵਾਂਗੂ ਆਇਆ ਸੀ ਤੇ ਉਸ ਤਰ੍ਹਾਂ ਹੀ ਝਾੜੂ ਜਾਏਗਾ, ਕਿਉਂਕਿ ਝੂਠੇ ਦੀ ਪਾਰਟੀ ਆ, ਲਾਰੇ ਲੱਪੇ ਪਾਰਟੀ ਲਾਉਂਦੀ ਆ। ਬਾਕੀ ਤੁਸੀਂ ਇਹਨਾਂ ਦਾ ਮੁੱਖ ਮੰਤਰੀ ਦੇਖ ਹੀ ਲਿਆ ਵਾ, ਬਾਕੀ ਇਹਨਾਂ ਦੇ ਤੁਸੀਂ ਮੰਤਰੀ ਦੇਖ ਲਏ ਨੇ, ਐਮ ਐਲ ਏ ਦੇਖ ਲਏ ਨੇ, ਕਿਸੇ ਨੂੰ ਕੋਈ ਪਤਾ ਨਹੀਂਗਾ ਪੋਲਿਟਿਕਸ ਕੀ ਚੀਜ਼ ਹੁੰਦੀ ਆ, ਕੀ ਕਿਸ ਤਰ੍ਹਾਂ ਪੋਲਿਟਿਕਸ ਕਰਨੀ ਆ। ਸ਼ਰਾਬਾਂ ਪੀ ਛੱਡੀਆਂ, ਕੋਈ ਕੰਮ ਨਹੀਂ ਕੀਤਾ ਜੀ। ਜੋ ਕੁਛ ਅਕਾਲੀ ਦਲ ਦੇ ਰਾਜ ਦੇ ਵਿੱਚ ਹੋਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜ 'ਚ ਹੋਇਆ, ਉਹ ਜਿਹੀ ਸਰਕਾਰ ਕੋਈ ਬਣਾ ਸਕਦਾ ਤੇ ਨਾ ਹੀ ਬਣੇਗੀ। ਇਸ ਵੇਲੇ ਵੀ ਸੁਖਬੀਰ ਜੀ ਪੂਰੇ ਛਾਏ ਹੋਏ ਨੇ, ਗੁਰਪ੍ਰੀਤ ਰੰਧਾਵਾ ਜੀ, ਬਿਕਰਮ ਮਜੀਠੀਆ ਜੀ, ਅਨਿਲ ਜੋਸ਼ੀ, ਬਾਕੀ ਜਿੰਨੀ ਵੀ ਜਨਤਾ ਵਾ ਪੂਰਾ ਸਾਥ ਦੇ ਰਹੀ ਆ। ਹੁੰਮ ਹੁਮਾ ਕੇ ਅਸੀਂ ਜੋਸ਼ੀ ਜੀ ਨੂੰ ਜਿਤਾਉਣਾ ਵਾ ਤੇ ਟਾਈਮ ਉੱਥੇ ਆਪਣੇ ਸੰਸਦ ਦੇ ਵਿੱਚ ਭੇਜਣਾ ਵਾ। ਸੰਸਦ ਦੇ ਵਿੱਚ ਆਵਾਜ਼ ਉਠਾਉਣਗੇ ਤੇ ਪੰਜਾਬ ਨੂੰ ਫਾਇਦਾ ਹੋਏਗਾ ਜੀ। ਠੀਕ ਹੈ ਜੀ।
ਵਾਰਡ ਨੰਬਰ ਤੇਈ ਤੋਂ ਰਛਪਾਲ ਕੌਰ ਬਾਜਵਾ ਜੀ, ਸੀਨੀਅਰ ਮੀਤ ਪ੍ਰਧਾਨ ਅਕਾਲੀ ਦਲ ਦੇ।
ਹਾਂਜੀ, ਆਪਣਾ ਭੈਣ ਜੀ, ਸਵੇਰੇ ਕਿੰਨੇ ਵਜੇ ਤੋਂ VOTING start ਹੋਈ ਹੈ ਤੇ ਹੁਣ ਤੱਕ ਕਿੰਨੇ ਕੁ ਲੋਕ ਜਿਹੜੇ ਵੋਟਾਂ ਪਾ ਰਹੇ?
ਜਿਹੜੇ ਪੋਲਿੰਗ ਏਜੰਟ ਸੀਗੇ, ਉਹਨਾਂ ਦਾ ਪੰਜ ਵਜੇ ਬੁਲਾਇਆ ਗਿਆ ਸੀ, ਪੰਜ ਵਜੇ ਹਾਜ਼ਰ ਸੀਗੇ ਜਿਹੜੇ ਪੋਲਿੰਗ ਏਜੰਟ ਵਾਲੇ ਆ, ਤੇ ਉਸ ਤੋਂ ਬਾਅਦ ਸੱਤ ਵਜੇ ਆਪਣੀ VOTING starting ਹੋਈ ਹੈ ਜੀ।
ਆਵਾਜ਼ ਪਤਾ ਨਹੀਂ ਗਈ ਕਿ ਨਹੀਂ।
ਕਿੰਨੇ ਵਜੇ? ਸੱਤ ਵਜੇ ਦਾ ਟਾਈਮ ਸੀਗਾ, ਸੱਤ ਵਜੇ ਵੋਟਰ ਆ ਗਏ ਸੀਗੇ।
ਹਾਂਜੀ, ਆ ਗਏ ਸੀ ਠੰਡੇ ਠੰਡੇ ਜੋ ਵੀ ਆ।
ਉਹ ਵੇਖ ਬੜੇ ਹੋ ਅੱਗੇ ਉਹੀ ਪੜ੍ਹਨ ਲਿਆ
ਸੱਤ ਵਜੇ ਵੋਟਾਂ ਜਿਹੜੀਆਂ ਇਹਨਾਂ ਨੇ ਅ, ਮਸ਼ੀਨਾਂ ਚੈੱਕ ਕਰਵਾ ਕੇ ਜੋ ਵੀ ਆ ਸੀਲ ਕਰਤੀਆਂ ਸੀਗੀਆਂ।
ਗਰਮੀ ਕਾਫੀ ਹੈ ਤੇ ਵੋਟਰਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਵੋਟਾਂ ਪਾਉਣ?
ਨਹੀਂ ਜੀ, ਵੋਟਰਾਂ ਦਾ ਤੇ ਬਹੁਤ ਉਤਸ਼ਾਹ ਵਾ। ਵੋਟਾਂ ਵਾਲੇ ਜਿਹੜੇ ਆ ਆ ਰਹੇ ਆ, ਗਰਮੀ ਆ ਚਾਹੇ ਜੋ ਵੀ ਆ, ਵੋਟਰ ਨਹੀਂ ਬੈਠੇ, ਵੋਟਾਂ ਪਾ ਰਹੇ ਆ। ਤੇ ਵੋਟਰਾਂ ਨੂੰ ਅਪੀਲ ਵੀ ਕੀਤੀ ਗਈ ਆ ਆਪਣੇ ਘਰਾਂ 'ਚ ਜਾ ਜਾ ਕੇ ਵੀ ਵੀ ਆਪਣੀ ਜਿਹੜੀ ਵੋਟ ਆ, ਆਪਣੀ ਕੀਮਤੀ ਵੋਟ ਪਾ ਕੇ ਤੇ ਮੌਕਾ ਦਿਓ ਜੀ ਜੋਸ਼ੀ ਸਾਹਿਬ।
ਜੋਸ਼ੀ ਸਾਹਿਬ।
ਜੋਸ਼ੀ ਸਾਹਿਬ ਨੂੰ ਲੋਕ ਕਿੰਨਾ ਕੁ ਪਿਆਰ ਕਰ ਰਹੇ ਆ, ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਕੁ ਪਿਆਰ ਕਰ ਰਹੇ ਆ ਵੋਟਰ?
ਬਹੁਤ ਪਿਆਰ ਕਰਦੇ ਆ ਜੀ ਸ਼੍ਰੋਮਣੀ ਅਕਾਲੀ ਦਲ ਨੂੰ, ਜੋਸ਼ੀ ਸਾਹਿਬ ਨੂੰ। ਜੋਸ਼ੀ ਸਾਹਿਬ ਦੇ ਕੰਮ ਬੋਲਦੇ ਆ, ਤਾਂ ਕਰਕੇ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ ਜੀ।
ਲੱਗਦਾ ਕਿ ਐਮਪੀ ਦੀ ਇਲੈਕਸ਼ਨ ਜੋਸ਼ੀ ਸਾਹਿਬ ਜਿਹੜਾ ਵੱਡੀ ਲੀਡ ਦੇ ਨਾਲ ਜਿੱਤਣਗੇ?
ਬਿਲਕੁਲ ਜੀ, ਜਿੱਤਣਗੇ, ਵੱਡੀ ਲੀਡ ਨਾਲ ਜਿੱਤਣਗੇ, ਪਹਿਲੇ ਨੰਬਰ ਤੇ ਹੋਣਗੇ।
ਹਾਂਜੀ, ਆਪਣਾ ਨਾਂ ਦੱਸ ਕੇ ਆਪਣਾ ਡੈਜ਼ੀਗਨੇਸ਼ਨ ਦੱਸੋ।
ਮੈਂ ਜੀ Baldev Singh Randhawa, member general council Punjab, Shiromani Akali Dal Badal. ਵੇਖੋ ਜੀ, ਜੋਸ਼ੀ ਸਾਹਿਬ ਉਹਨਾਂ ਦਾ ਬੜਾ ਜ਼ੋਰ ਆ। ਜੋਸ਼ੀ ਸਾਹਿਬ ਹੁਣੀ ਲੋਕੀ ਦਿਲੋਂ ਪਿਆਰ ਕਰਦੇ ਆ। ਜੋਸ਼ੀ ਸਾਹਿਬ ਉਹਨਾਂ ਨੇ ਜਿਹੜੇ ਵਿਕਾਸ ਦੇ ਕੰਮ ਕੀਤੇ ਨੇ, ਜਿੱਦਾਂ ਗੰਦੇ ਨਾਲੇ ਦਾ ਕੰਮ ਕੀਤਾ, ਢੱਕ ਦਿੱਤਾ ਉਹਨੂੰ, ਲੱਖਾਂ ਲੋਕਾਂ ਨੂੰ ਜਿਹੜੀ ਉਹਦੀ ਰਾਹਤ ਮਿਲੀ ਆ। ਇਹ ਕਰਕੇ ਜਿਹੜਾ ਜੋਸ਼ੀ ਸਾਹਿਬ ਨੂੰ ਜਿਹੜੀ ਲੋਕੀ ਵਿਕਾਸ ਪੁਰਖ ਪੁਰਸ਼ ਆ ਕੇ ਜਿਹੜਾ ਲੋਕੀ ਮੰਨਦੇ ਆ। ਅਤੇ ਬਾਕੀ ਜੋਸ਼ੀ ਸਾਹਿਬ ਨੇ ਵੈਸੇ ਵੀ ਵਧੀਆ ਨੇ, ਸੂਝਵਾਨ ਨੇ, ਦੋ ਇੱਕ ਵਾਰੀ ਐਮ ਐਲ ਏ ਰਹੇ ਨੇ, ਇੱਕ ਵਾਰੀ ਕੈਬਨਿਟ ਮਿਨਿਸਟਰ ਰਹੇ ਨੇ। ਅਤੇ ਉਹਨਾਂ ਦੀ ਜਿਹੜੀ ਆ, ਉਹਨਾਂ ਦੇ ਪਿਛਲੇ ਜਿਹੜੇ ਵਿਕਾਸ ਦੇ ਕੰਮ ਹੈ, ਕੰਮ ਬੋਲਦੇ ਉਹਨਾਂ ਦੇ। ਉਹਨਾਂ ਕੋਲ ਜਿਹੜਾ ਵੀ ਬੰਦਾ ਜਾਂਦਾ, ਉਹਨੂੰ ਜਿਹੜਾ ਉਹਨਾਂ ਦਾ ਜੀ ਜਾਨ ਆ ਜਿਹੜਾ ਉਹ ਕੰਮ ਕਰਦੇ ਆ।
ਬਾਕੀ ਸਰਕਾਰਾਂ ਦਾ ਕਿਸ ਤਰ੍ਹਾਂ ਦਾ ਲੱਗਦਾ ਹੈ ਕਿ ਜੋਸ਼ੀ ਸਾਹਿਬ ਉਹਨਾਂ ਤੇ ਭਾਰੀ ਪੈਣਗੇ?
ਵੇਖੋ ਜੀ, ਮੁਕਾਬਲੇ ਦੀ ਜੇ ਗੱਲ ਕਰਦੇ ਹਾਂ ਤੇ ਮੁਕਾਬਲਾ ਜਿਹੜਾ ਵਾ ਤਕਰੀਬਨ ਜੋਸ਼ੀ ਸਾਹਿਬ ਦਾ ਔਜਲੇ ਦੇ ਵਿੱਚ ਮੈਨੂੰ ਲੱਗ ਰਿਹਾ ਜੋ ਲੱਗ ਰਿਹਾ, ਤੇ ਬਾਕੀ ਤੇ ਸਾਰੇ ਜੋ ਸਮੁੰਦਰੀ ਸਮੁੰਦਰੀ ਹੈ ਤੇ ਸਮੁੰਦਰ 'ਚ ਡੁੱਬੇ ਪਏ ਆ। ਤੇ ਜੇ ਇਹਨਾਂ ਦੀ ਗੱਲ ਕਰੇ ਝਾੜੂ ਵਾਲੇ, ਝਾੜੂ ਵੀ ਖਿਲਰਿਆ ਪਿਆ ਇਸ ਟਾਈਮ। ਤੇ ਜੋਸ਼ੀ ਸਾਹਿਬ ਹੁਣੀ ਜਿਹੜੇ ਆ ਬੜੇ ਮਾਰਜਨ ਨਾਲ ਜਿਹੜਾ ਜਿੱਤਣਗੇ। ਅਸੀਂ ਤੇ ਪੂਰਾ ਤਨਦੇਹੀ ਨਾਲ ਜ਼ੋਰ ਲਾ ਕੇ ਇੱਕ ਇੱਕ ਵੋਟ ਜਿਹੜੀ ਘਰਾਂ ਚੋਂ ਕੱਢ ਕੇ, ਮੈਨੂੰ ਵਾਰਡ ਨੰਬਰ ਤੇਈ ਜਿਹੜੀ ਆ ਥੋੜ੍ਹੇ ਸਮੇਂ ਤੋਂ ਜਿਹੜੀ ਭੈਣ ਜੀ ਉਹਨਾਂ ਨਾਲ ਡਿਊਟੀ ਲੱਗੀ ਮੇਰੀ, ਇਹਨਾਂ ਨਾਲ ਡਿਊਟੀ ਨਿਭਾ ਰਿਹਾ। ਤੇ ਜੋ ਮੈਂ ਵੇਖਿਆ ਇਹਨਾਂ ਭੈਣਾਂ ਦਾ ਰਿਸਪੌਂਸ, ਜੋ ਇਹਨਾਂ ਨੇ ਕੋਸ਼ਿਸ਼ ਕੀਤੀ ਆ, ਪੂਰਾ ਜ਼ੋਰ ਮਾਰਿਆ ਸਾਰੇ ਵੀਰਾਂ ਨੇ ਰਲ ਮਿਲ ਕੇ, ਇਹਨਾਂ ਦੇ ਨਾਲ ਆ ਪੈਂਤੀ ਚਾਲੀ ਮੁੰਡੇ ਨੇ, ਇਹਨਾਂ ਨੇ ਸਾਰਿਆਂ ਮੁੰਡਿਆਂ ਨੇ ਜਿਹੜਾ ਬਹੁਤ ਤਗੜਾ ਹਮਲਾ ਮਾਰਿਆ ਕਿ ਜੋਸ਼ੀ ਸਾਹਿਬ ਜਿਹੜੇ ਆ ਬੜੀ ਲੀਡ ਨਾਲ ਜਿਹੜਾ ਵਾ।